ਜਿਹੜੀਆਂ ਸਿੱਖਿਆ ਵਿਭਾਗ ਦੀਆਂ ਨੀਤੀਆਂ ਪੰਜਾਬ ਦੇ ਵਿੱਚ ਲਾਗੂ ਹੈਗੀਆਂ, ਜਾਂ ਆਪਾਂ ਪਾਠਕ੍ਰਮ ਕਹਿ ਲਈਏ, ਉਹ ਕਿੰਨਾ ਕੁ ਕਾਰਗਰ ਸਿੱਧ ਹੁੰਦਾ ਕਿ ਬੱਚੇ ਪੜ੍ਹ ਕੇ ਜੇ ਨੌਕਰੀ ਨਹੀਂ ਮਿਲਦੀ ਤਾਂ ਉਹ ਸਵੈ ਰੁਜ਼ਗਾਰ ਕਰ ਸਕਣ?
ਮੈਂ ਤਾਂ ਕਹੂੰਗਾ ਜੀ ਵੀ ਜ਼ੀਰੋ ਵੀ ਨਹੀਂ ਹੁੰਦਾ।
ਜੀ।
ਕਾਰਨ ਕਿਉਂਕਿ ਜਿਹੜੇ ਬੱਚੇ ਕੋਈ ਸਫਲ ਹੁੰਦੇ ਨੇ, ਜਿਵੇਂ ਹਜ਼ਾਰ ਬੱਚੇ ਪਿੱਛੇ ਇੱਕ ਬੱਚਾ ਸਫਲ ਹੋ ਗਿਆ ਤੇ ਸਕੂਲਾਂ ਵਾਲੇ ਉਸੇ ਦਾ ਹੀ ਪ੍ਰਚਾਰ ਕਰਦੇ ਰਹਿੰਦੇ ਨੇ, ਚਾਹੇ ਸਰਕਾਰੀ ਲਾ ਲਓ ਚਾਹੇ ਪ੍ਰਾਈਵੇਟ ਕਰ ਲਓ, ਵੱਡੇ ਵੱਡੇ ਬੈਨਰ ਲਾ ਦਿੰਦੇ ਨੇ, ਫੋਟੋਆਂ ਲਾ ਦਿੰਦੇ ਨੇ।
ਜੀ, ਹਾਂਜੀ, ਜੀ, ਹਾਂਜੀ।
ਜੇ ਉਹਦੀ ਪਰਸੈਂਟੇਜ ਕੱਢੀ ਜਾਵੇ ਤਾਂ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਤੋਂ ਵੀ ਅੱਗੇ ਘੱਟ ਜਾਂਦੀ ਹੈ।
ਜੀ।
ਉਹਦੇ ਵਿੱਚ ਕਾਰਨ ਕੀ ਹੈ? ਅਸਲ ਦੇ ਵਿੱਚ ਜਿਹੜੀਆਂ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸਿੱਖਿਆ ਵਿਭਾਗ ਦੀਆਂ ਨੀਤੀਆਂ, ਸਿੱਖਿਆ ਵਿਭਾਗ ਦੀਆਂ ਜਿਹੜੀਆਂ ਨੀਤੀਆਂ ਨੇ ਇਹ ਚੰਡੀਗੜ੍ਹੋਂ ਬਣਦੀਆਂ ਨੇ ਲਾਗੂ ਕੰਡੀ ਖੇਤਰ 'ਚ ਹੋਣੀਆਂ, ਸਾਡੇ ਮਾਨਸਾ ਵਰਗੇ ਏਰੀਏ 'ਚ ਹੋਣੀਆਂ ਨੇ, ਫਿਰੋਜ਼ਪੁਰ ਵਰਗੇ ਏਰੀਏ 'ਚ ਹੋਣੀਆਂ ਨੇ, ਤਰਨਤਾਰਨ ਵਰਗੇ ਏਰੀਏ 'ਚ।
ਜੀ, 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 ਜੀ।
ਉਹਦੇ ਨਾਲ ਕੋਈ ਮਾਹੌਲ ਦਾ ਮੇਲ ਹੀ ਨਹੀਂ।
ਹਾਂਜੀ।
ਸਭ ਤੋਂ ਵੱਡੀ ਸਮੱਸਿਆ ਹੈ ਜਦੋਂ ਉਹਦੇ ਨਾਲ ਮੇਲ ਨਹੀਂ ਹੁੰਦਾ, ਇਹ ਬਿਨਾਂ ਗੱਲ ਤੋਂ ਥੋਪਦੇ ਨੇ ਤੇ ਥੋਪੀਆਂ ਚੀਜ਼ਾਂ ਦੇ ਨਤੀਜੇ ਕਦੇ ਸਾਰਥਕ ਨਹੀਂ ਹੁੰਦੇ।
ਜੀ। ਹਾਂਜੀ, ਜੀ।
ਇਹਦੀ ਸਭ ਤੋਂ ਵੱਡੀ ਉਦਾਹਰਨ ਇਹ ਹੈ ਵੀ ਤੁਸੀਂ ਪੰਜਾਬ ਦੇ ਵਿਦਿਆਰਥੀਆਂ ਨੂੰ ਦੇਖ ਲਓ ਵੀ ਉਹਨਾਂ ਦਾ ਕੋਈ ਨਤੀਜਾ ਆਇਆ ਸਾਹਮਣੇ ਕਿਸੇ ਖੇਡਾਂ ਦੇ ਰੂਪ ਦੇ ਵਿੱਚ?
ਜੀ, ਹਾਂਜੀ, ਹਾਂਜੀ।
ਹੁਣ ਸਕੂਲ ਤਾਂ ਹਰ ਇੱਕ ਪਿੰਡ 'ਚ ਹੈ।
ਹਾਂਜੀ।
ਜੇ ਹੁਣ ਆਪਾਂ ਇਹਨਾਂ ਨੇ ਵੱਖ-ਵੱਖ ਮਿਸ਼ਨ ਚਲਾਏ, ਬੱਚਿਆਂ ਤੱਕ ਪਹੁੰਚ ਕੀਤੀ, ਚਾਹੇ ਦੋ ਬਿਲਕੁਲ ਬਿਲਕੁਲ ਚੱਲਦਾ ਜੀ।
ਜੀ, ਜਿਵੇਂ ਆਹ ਸਮਰੱਥ ਮਿਸ਼ਨ ਚੱਲਦਾ ਜੀ ਹੁਣ।
ਉਦੋਂ ਪਹਿਲਾਂ ਪੜ੍ਹੋ ਪੰਜਾਬ ਚੱਲਦਾ ਰਿਹਾ, ਘਰੋਂ ਚੱਕ ਚੱਕ ਕੇ ਬੱਚਿਆਂ ਨੂੰ ਲਿਆਉਣ ਦਾ ਸਿਸਟਮ ਵੀ ਚੱਲਦਾ ਰਿਹਾ।
ਜੀ, ਹਾਂਜੀ ਹਾਂਜੀ ਹਾਂਜੀ।
ਗੱਲ ਕਰ ਸਫਲਤਾ ਕਿੰਨੀ ਮਿਲੀ ਉਹ ਜੇ ਆਪਾਂ ਦੇਖੀਏ, ਹੁਣ ਸਮਰੱਥ ਮਿਸ਼ਨ ਦੀ ਗੱਲ ਕਰਦੇ ਹਾਂ ਆਪਾਂ।
ਜੀ, ਜੀ।
ਹੁਣ ਜਿਹੜੀਆਂ ਦੇ ਵਿੱਚ ਬਹੁਤਾ ਟਾਈਮ ਖਰਾਬ ਕੀਤਾ ਜਾਊ ਜਾਂਦਾ, ਮੈਂ ਤਾਂ ਇਹੀ ਕਹੂੰਗਾ, ਇਹ ਖੇਡਾਂ ਤਾਂ ਬੱਚੇ ਪਹਿਲਾਂ ਹੀ ਖੇਡਦੇ ਸੀ, ਇਹ ਉਹਨਾਂ ਨੂੰ ਦਿਸ ਕਿਵੇਂ ਗਿਆ ਕਿ ਬੱਚਾ ਖੇਡਦੇ ਦੇਖ ਲਿਆ ਹੋਣਾ ਉਹਨਾਂ ਨੇ ਵੀ ਸਾਰਿਆਂ ਨੂੰ ਖੇਡਿਆ ਦਿਓ।
ਜੀ, ਜੀ, ਜੀ।
ਇੱਕ ਗੇਮ ਨੂੰ ਇੱਕ ਦਿਨ ਕਰਾ ਕੇ ਕਿਸੇ ਦੇ ਜੀਵਨ ਦੇ ਵਿੱਚ ਜੋੜਿਆ ਨਹੀਂ ਜਾ ਸਕਦਾ ਵੀ ਉਹ ਤੇ ਉਹ ਅੱਗੇ ਅਭਿਆਸ ਕਰਕੇ ਬਹੁਤ ਦੂਰ ਤੱਕ ਵਗ ਜੂਗਾ।
ਜੀ, ਹਾਂਜੀ।
ਇਹਦੀ ਜਿਹੜੀ ਆਪਣਾ ਪਰਸੈਂਟੇਜ ਹੈ ਉਹ ਪੁਆਇੰਟਾਂ ਦੇ ਵਿੱਚ ਆਊਗੀ, ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਤੋਂ ਅੱਗੇ।
ਜੀ, ਜੀ, ਜੀ।
ਸਾਡਾ ਸਿੱਖਿਆ ਵਿਭਾਗ ਦਾ ਹੱਕ ਬਣਦਾ ਜੇ ਨੀਤੀਆਂ ਬਣਾਉਣੀਆਂ ਨੇ, ਉੱਪਰੋਂ ਨਾ ਸ਼ੁਰੂ ਕਰੇ, ਥੋਪੇ ਨਾ, ਥੱਲਿਆਂ ਤੋਂ ਤਾਹਾਂ ਨੂੰ ਲੈ ਕੇ ਜਾਵੇ, ਥੱਲੇ ਤੋਂ ਤੋਰਨ, ਜਿਹੜੀ ਜਿਹੜੀ ਬਿਲਕੁਲ, ਜਿਹੜੀ ਜਿਹਨੂੰ ਜਿਹਨੂੰ ਪਸੰਦ ਆ ਉਹ ਭਾਈ ਲਾਉਂਦੇ ਜਾਓ, ਛੋਟ ਤਾਂ ਇੱਕ ਮਿੰਟ ਦੀ ਨਹੀਂ ਕਿਸੇ ਨੂੰ।
ਜੀ, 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 ਇੱਥੋਂ ਫੀਡਬੈਕ ਲੈਣਾ ਚਾਹੀਦਾ। ਜੀ, ਹਾਂਜੀ।
ਸਿੱਖਿਆ ਵਿਭਾਗ ਦਾ ਜਿਹੜਾ ਪਹਿਲਾਂ ਤਾਂ ਸਿੱਖਿਆ ਵਿਭਾਗ ਸਕੂਲਾਂ ਨੂੰ ਸਕੂਲ ਬਣਾਵੇ, ਅੰਕੜਾ ਕਲੈਕਸ਼ਨ ਸੈਂਟਰ ਨਾ ਬਣਾਵੇ।
ਜੀ, ਜੀ।
ਜਿਹੜੇ ਅੰਕੜੇ ਉਹ ਅਧਿਆਪਕਾਂ ਤੋਂ ਇਕੱਠੇ ਕਰਾਉਂਦੇ ਨੇ, ਉਹਨਾਂ ਦਾ ਜ਼ਰੂਰਤ ਹੀ ਨਹੀਂ।
ਜੀ, ਜੀ।
ਹੁਣ ਤੁਸੀਂ ਮੈਂ ਦੇਖੋ privateschool ਚਲਾਉਣਾ, ਤੁਸੀਂ ਮੇਰੀ ਗੱਲ ਲਓ, ਸਾਨੂੰ ਜੀ ਵੀਹ ਸਾਲ ਹੋ ਗਏ ਡਾਈਸ ਫਾਰਮ ਭਰਦਿਆਂ ਨੂੰ, ਸਾਨੂੰ ਪਤਾ ਨਹੀਂ ਵੀ ਅਸੀਂ ਕਾਹਦੇ ਵਾਸਤੇ ਭਰਦੇ ਹਾਂ।
ਹਾਂਜੀ, ਜੀ, ਜੀ, ਅੱਛਾ, ਪਰ ਭਰੀ ਫਿਰ ਵੀ ਜਾਂਦੇ ਹੋ ਜੀ।
ਭਰਦੇ ਸਾਨੂੰ ਭਰਵਾਉਂਦੇ ਨੇ ਜੀ ਮੱਲੋ ਮੱਲੀ, ਸਾਨੂੰ ਇਹ ਪਤਾ ਹੀ ਨਹੀਂ ਵੀ ਸਾਥੋਂ ਆ ਬੱਚਿਆਂ ਦੇ ਅੰਕੜੇ ਲੈ ਕੇ ਸਾਨੂੰ ਉਹਨਾਂ ਨੇ ਦਿੱਤਾ ਕੀ ਹੈ, ਕੀ ਕੀਤਾ।
ਜੀ।
ਪੰਜਾਬ ਦੇ ਛੇ ਹਜ਼ਾਰ ਤੋਂ ਉੱਪਰ ਜਿਹੜੇ privateschool ਨੇ, ਸਰਕਾਰ ਉਹਨਾਂ ਨੂੰ ਫੁੱਟੀ ਕੌੜੀ ਦੀ ਮਦਦ ਨਹੀਂ ਦਿੰਦੀ।
ਜੀ।
ਅੰਕੜਿਆਂ ਦੇ ਵਿੱਚ ਉਹਨਾਂ ਨੂੰ ਪਰੇਸ਼ਾਨ ਕਰਦੇ ਹਾਂ ਅਸੀਂ, ਉਹ ਗੱਲ ਨੂੰ ਪਰੇਸ਼ਾਨੀ ਮੰਨਦੇ ਹਾਂ।
ਜੀ ਜੀ।
ਤੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਉਦੋਂ ਸੌ ਗੁਣਾ ਵੱਧ ਕੰਮ ਹੈ।
ਮੈਂ ਦੇਖਿਆ ਜੀ, ਸਰਕਾਰੀ ਸਕੂਲਾਂ ਜਾਂਦੇ ਰਹਿੰਦੇ ਆ, ਪੜ੍ਹਾਉਣ ਦੀ ਬਜਾਏ ਉਹ ਕੰਪਿਊਟਰ ਨਾਲ ਚਿੰਬੜੇ ਬੈਠੇ ਹੁੰਦੇ, ਉਹਨਾਂ ਦੀ ਮਜਬੂਰੀ ਆ।
ਉਹ ਹਾਂ ਬਿਲਕੁਲ, ਇੱਕ ਤਾਂ ਦੇਖੋ ਤੁਸੀਂ ਸਰਕਾਰ ਦੀਆਂ ਨੀਤੀਆਂ ਲਾਓ, ਇੱਕ ਪਾਸੇ ਤਾਂ ਕਹਿੰਦੇ ਤੁਸੀਂ ਕਲਾਸ ਦੇ ਵਿੱਚ ਫੋਨ ਨਹੀਂ ਦੇਖਣਾ, ਦੂਜੇ ਨੰਬਰ ਤੇ ਜਿੰਨਾ ਕੁਛ ਆਉਂਦਾ ਸਾਰਾ ਫੋਨ ਤੇ ਆਉਂਦਾ।
ਜੀ, ਹਾਂ, ਫਿਰ ਫਿਰ ਇਹ ਤਾਂ ਦੋਨੇ ਹੀ ਕੰਟਰੋਵਰਸੀ ਹੋ ਗਈ ਜੀ ਆਪਸ ਵਿੱਚ।
ਦੇਖੋ।